ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਆਪਾਂ ਡਬਲ ਬੈੱਡ ਦੇ ਭੂਰੇ ਨੂੰ ਕਿੰਨੇ ਆਸਾਨ ਤੇ ਸੌਖੇ ਤਰੀਕੇ ਨਾਲ ਧੋ ਸਕਦੇ ਹਾਂ। ਫੁੱਲ ਵੀਡੀਓ ਜ਼ਰੂਰ ਦੇਖਿਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲਓ ਜੀ, ਸਵੇਰ ਦਾ ਟਾਈਮ ਆ ਤੇ ਪੱਕ ਰਹੀਆਂ ਨੇ ਸਵੇਰੇ ਸਵੇਰੇ ਮੇਥੇ ਵਾਲੀਆਂ ਰੋਟੀਆਂ ਤੇ ਖੀਰੇ। ਹਾਂਜੀ, ਗਰਮਾ ਗਰਮ ਰੋਟੀ। ਸਕੂਲ ਨੂੰ ਤਿਆਰ ਹੋਏ ਖੜੇ ਨੇ।
ਹਾਂਜੀ, ਇੱਥੇ ਸਵੇਰੇ ਸਵੇਰੇ ਮੈਂ ਲੱਗ ਗਈ ਸੀਗੀ ਰੋਟੀ ਲਾਉਣ। ਸਵੇਰ ਨੂੰ ਤਾਂ ਰੋਟੀ ਆਪਣੇ ਦਹੀਂ ਦੇ ਨਾਲੇ ਖਾਂਦੇ ਨੇ, ਕਦੇ ਮੇਥੇ ਵਾਲੀ, ਕਦੇ ਮੂਲੀਆਂ ਵਾਲੀਆਂ। ਤੇ ਸਹਿਜਪ੍ਰੀਤ ਵੀ ਤਿਆਰ ਹੋ ਗਿਆ ਸੀਗਾ, ਬਸ ਨਾਲ ਦੀ ਨਾਲ ਖਾ ਕੇ ਸਕੂਲ ਨੂੰ ਚਲੇ ਜਾਣਗੇ।
ਜਿਹੜੀ ਵੋਟਾਂ ਨੇ ਆਪਣੇ ਇੱਥੇ ਪੈਣਗੀਆਂ।
ਹਾਂ, ਚਲੋ ਚੌਦਾਂ ਤਰੀਕ ਦੀ ਫੇਰ ਛੁੱਟੀ। ਮੈਨੂੰ ਚੌਦਾਂ ਦਾ ਐਤਵਾਰ ਆ।
ਥੱਲੇ ਲਾ।
ਮੰਮੀ ਦੇਖ, ਅੱਜ ਅੱਜ ਦਿਨ ਹੋ ਗਿਆ ਮੰਗਲਵਾਰ, ਠੀਕ ਆ?
ਥੱਲੇ।
ਨੌ ਤਰੀਕ ਦਾ ਮੰਗਲ, ਦਸ ਦਾ ਹੋ ਗਿਆ ਬੁੱਧਵਾਰ, ਗਿਆਰਾਂ ਦਾ ਵੀਰਵਾਰ,
ਨਾ ਚੌਦਾਂ ਦੀ ਛੁੱਟੀ ਆਊਗੀ ਹੁਣ।
ਬਾਰਾਂ ਦਾ ਸ਼ੁੱਕਰਵਾਰ, ਤੇਰਾਂ ਦਾ ਕੀ ਆ?
ਸ਼ਨੀਵਾਰ।
ਸ਼ਨੀਵਾਰ। ਲੈ ਫਿਰ ਐਤ ਐਤਵਾਰ ਦੀਆਂ ਨੇ।
ਚੌਦਾਂ ਦੀ ਐਤਵਾਰ ਐਤਵਾਰ ਦੀ ਵੋਟਾਂ ਨੇ ਫਿਰ। ਹਾਂਜੀ, ਅੱਜ ਆਪਾਂ ਧੋਣ ਲੱਗੇ ਹਾਂ ਡਬਲ ਬੈੱਡ ਦਾ ਭੂਰਾ ਤੇ ਇਹ ਧੋਵਾਂਗੇ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਤੇ ਮੈਂ ਕਿਸ ਤਰ੍ਹਾਂ ਧੋਨੀ ਆ ਇਹ ਦੱਸਦੇ ਆਪਾਂ ਤੁਹਾਨੂੰ। ਆਪਾਂ ਨੇ ਪਹਿਲਾਂ ਪਾਣੀ ਭਰ ਲਿਆ ਇਹਦੇ ਵਿੱਚ। ਫੁੱਲ ਡਬਲ ਬੈੱਡ ਦਾ ਭੂਰਾ ਹੈ, ਕਾਫੀ ਜ਼ਿਆਦਾ ਭਾਰੀ ਆ ਤੇ ਆਪਾਂ ਧੋ ਰਹੇ ਹਾਂ ਇਹਨੂੰ ਮਸ਼ੀਨ ਦੇ ਵਿੱਚ। ਪਾਣੀ ਆਪਾਂ ਨੇ ਭਰ ਲਿਆ ਤੇ ਇੱਕ ਕੌਲੀ ਲੈ ਲਈ ਆਪਾਂ ਨੇ ਸਰਫ ਦੀ। ਆਪਾਂ ਮਸ਼ੀਨ ਚਲਾ ਦਈਏ ਪਹਿਲਾਂ। ਲਓ ਜੀ, ਸਰਫ ਪਾ ਦਾਂਗੇ ਥੋੜ੍ਹਾ ਜਿਹਾ। ਇਹਦੇ ਵਿੱਚ ਮੈਂ ਪਾਉਂਗੀ ਚਿੱਟਾ ਵਿਨੇਗਰ ਤਾਂ ਜੋ ਬੈਕਟੀਰੀਆ ਵਗੈਰਾ ਹੋਣਗੇ ਸਾਰੇ ਮਰ ਜਾਣਗੇ ਤੇ ਆਪਣਾ ਭੂਰਾ ਬਹੁਤ ਵਧੀਆ ਸਾਫ਼ ਹੋ ਜਾਊਗਾ, ਗੰਦਗੀ ਵਗੈਰਾ ਨਿਕਲ ਜੂਗੀ। ਆਪਾਂ ਨਾ ਇਹਨੂੰ ਅੱਧਾ ਅੱਧਾ ਕਰਕੇ ਧੋਵਾਂਗੇ ਭੂਰੇ ਨੂੰ। ਜਿਵੇਂ ਅੱਧਾ ਦੇਖੋ, ਅੱਧਾ ਆਪਾਂ ਨੇ ਪਾਤਾ ਵਿੱਚ ਤੇ ਅੱਧਾ ਆਪਾਂ ਨੇ ਇੱਧਰ ਮਸ਼ੀਨ ਦੇ ਵਿੱਚ ਰੱਖਿਆ ਹੋਇਆ। ਅੱਧਾ ਪੂਰਾ ਧੋ ਹੋਊਗਾ ਆਪਣਾ ਇਸ ਤਰ੍ਹਾਂ। ਅੱਧਾ ਧੋ ਹੋ ਗਿਆ, ਅੱਧਾ ਆਪਾਂ ਨੇ ਮਸ਼ੀਨ ਦੇ ਵਿੱਚ ਇੱਧਰ ਰੱਖਿਆ ਹੋਇਆ ਸੁਕਾਉਣ ਵਾਲੀ ਦੇ ਵਿੱਚ ਦੱਬ ਕੇ। ਫਿਰ ਜਦੋਂ ਇੱਧਰਲਾ ਧੋਤਾ ਗਿਆ ਨਾ, ਇਹਨੂੰ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਇੱਧਰ ਕਰ ਦਾਂਗੇ ਧੋਣ ਵਾਲੀ ਸਾਈਡ। ਪੰਦਰਾਂ ਮਿੰਟ ਤੇ ਲਾਵਾਂਗੇ ਪਹਿਲਾਂ ਇਹ ਮਸ਼ੀਨ, ਗੇੜੇ ਦਵਾਵਾਂਗੇ ਇਹਨੂੰ, ਸਮਾਰ ਕੇ ਧੋ ਹੋ ਜਾਊਗਾ ਨਾ, ਫਿਰ ਕੱਢਾਂਗੇ ਆਪਾਂ ਇਹਨੂੰ ਬਾਹਰ। ਚਲੋ ਜੀ, ਇਹਨੂੰ ਪੰਦਰਾਂ ਮਿੰਟ ਤੱਕ ਚੱਲਣ ਦਿੰਦੇ ਹਾਂ।
ਫਿਰ ਹੋਰ ਕੰਮ ਕਰਦੇ ਜਾਂਦੇ ਆਪਾਂ। ਜੀ ਆਪਣਾ ਅੱਧਾ ਪੂਰਾ ਧੋ ਹੋ ਗਿਆ ਤੇ ਇੱਥੇ ਤੱਕ ਧੋਤਾ ਗਿਆ। ਆ ਪੰਦਰਾਂ ਮਿੰਟ ਲਾਤਾ ਸੀ ਤੇ ਹੁਣ ਇਹਨੂੰ ਕੱਢ ਦਿੰਦੇ ਆ ਤੇ ਇੱਧਰਲੀ ਸਾਈਡ ਵਾਲੀ ਵਿੱਚ ਪਾ ਦਾਂਗੇ। ਆਪਾਂ ਇੱਥੋਂ ਫੜ ਲਾਂਗੇ ਹਨਾ, ਪਤਾ ਲੱਗ ਜੂਗਾ ਵੀ ਆਪਣਾ ਇੰਨਾ ਪੂਰਾ ਧੋਤਾ ਗਿਆ, ਇੰਨਾ ਧੋਤਾ ਗਿਆ ਆਪਣਾ ਪੂਰਾ ਇਹ। ਨਾਲ ਨੁੱਚੜ ਜੂਗਾ ਸਾਨੂੰ ਤੇ ਇੰਨਾ ਆਪਾਂ ਹੁਣ ਵਿੱਚ ਪਾ ਦਾਂਗੇ ਇੱਧਰ, ਥੋੜਾ ਵੱਧੇ ਪਾ ਦਾਂਗੇ ਹਨਾ, ਸਮਾਨ ਕੇ ਧੋਤਾ ਜਾਊਗਾ। ਤੇ ਇੱਧਰਲਾ ਆਪਣਾ ਸਾਰਾ ਧੋਤਾ ਗਿਆ, ਇਹ ਨੁੱਚੜੀ ਜਾਊਗਾ ਹੁਣ ਆਪਣਾ। ਤੇ ਮਸ਼ੀਨ ਕਰ ਦਿੰਦੇ ਹਾਂ ਚਾਲੂ। ਲਓ ਜੀ, ਹੁਣ ਆਪਣਾ ਅੱਧਾ ਭੂਰਾ ਜਿਹੜਾ ਰਹਿੰਦਾ ਸੀ ਉਹ ਵੀ ਧੋ ਹੋ ਰਿਹਾ। ਤੇ ਅੱਧਾ ਇੱਧਰ ਦੇਖੋ ਕਿੰਨਾ ਨਿਖਰ ਗਿਆ ਇਹ, ਇਹ ਧੋ ਹੋ ਗਿਆ, ਉੱਧਰਲਾ ਧੋ ਹੋ ਜਾਊਗਾ, ਫਿਰ ਆਪਾਂ ਕੱਢ ਦਾਂਗੇ ਸਾਰਾ ਬਾਹਰ। ਸਾਰਾ ਪਾਣੀ ਪਾ ਲੈਂਦੇ ਆਪਾਂ, ਇਹਨੂੰ ਇੱਧਰ ਕੱਢ ਦਿੰਦੇ ਹਾਂ। ਤੇ ਭੂਰਾ ਆਪਣਾ ਬਿਲਕੁਲ ਧੋ ਹੋ ਗਿਆ। ਹੁਣ ਭੂਰੇ ਨੂੰ ਆਪਾਂ ਕੁਰਸੀ ਦੇ ਉੱਤੇ ਰੱਖ ਦਾਂਗੇ ਹਨਾ। ਫਿਰ ਇਹ ਇਹਨੂੰ ਇੱਥੇ ਨਹੀਂ ਘਚਾਲਦੇ, ਆਪਣੀ ਮੋਟਰ ਚੱਲਦੀ ਹੈ, ਮੋਟਰ ਤੇ ਘਚਾਲ ਕੇ ਲੈ ਕੇ ਆਵਾਂਗੇ ਖੁੱਲੇ ਪਾਣੀ ਦੇ ਵਿੱਚ। ਪਰ ਇੱਥੇ ਨੁੱਚੜ ਜੂਗਾ ਹਨਾ, ਫਿਰ ਆਪਾਂ ਨੂੰ ਚੱਕਣਾ ਸੌਖਾ, ਪਾਣੀ ਜਿਹੜਾ ਐਕਸਟਰਾ ਸਾਰਾ ਨਿਕਲ ਜੂਗਾ। ਬਹੁਤ ਵਧੀਆ ਨਿਖਰ ਗਿਆ ਤੇ ਇੰਨਾ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਧੋਣ ਨੂੰ, ਸੌਖੇ ਤਰੀਕੇ ਨਾਲ ਧੋ ਹੋ ਜਾਂਦਾ ਇਸ ਤਰ੍ਹਾਂ। ਤੇ ਕੋਈ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਬਸ ਆਪਾਂ ਇਹਨੂੰ ਉਦੋਂ ਹੀ ਚੱਕਾਂਗੇ ਜਦ ਨੁੱਚੜ ਜੂਗਾ, ਇੱਥੇ ਰੱਖ ਲਾਂਗੇ ਹਨਾ। ਪੰਜ ਦਸ ਮਿੰਟ ਵਿੱਚ ਇਹਨੇ ਹੌਲਾ ਹੋ ਜਾਣਾ, ਫਟਾਫਟ ਨੁੱਚੜ ਜਾਣਾ ਪਾਣੀ ਨੇ। ਲਓ ਜੀ, ਪਾਣੀ ਨੁੱਚੜੀ ਜਾਊਗਾ, ਫਿਰ ਆਪਾਂ ਇਹਨੂੰ ਥੱਲੇ ਘਚਾਲ ਕੇ ਲੈ ਕੇ ਆਉਂਦੇ ਹਾਂ। ਤੇ ਪਾਣੀ ਦੇਖੋ ਕਿਹੋ ਜਿਹਾ ਹੋ ਗਿਆ, ਬਿਲਕੁਲ ਨਿਖਰ ਗਿਆ, ਸਾਫ਼ ਹੋ ਗਿਆ। ਖੁੱਲੇ ਪਾਣੀ 'ਚ ਘਚਾਲਾਂਗੇ।
ਹਾਂਜੀ, ਆਪਾਂ ਨੇ ਭੂਰਾ ਜਿਹੜਾ ਸੀਗਾ ਡਬਲ ਬੈੱਡ ਦਾ, ਉਹਨੂੰ ਕਚੱਲਤਾ ਆਲੂ ਤੇ ਖੁੱਲ੍ਹੇ ਪਾਣੀ ਦੇ ਵਿੱਚ ਆਪਾਂ ਨੇ ਕਚੱਲਤਾ। ਮੋਟਰ ਚੱਲ ਰਹੀ ਸੀਗੀ, ਆਪਾਂ ਨੇ ਬਰਸੀਮ ਅਤੇ ਸਰ੍ਹੋਂ ਨੂੰ ਪਾਣੀ ਦਿੱਤਾ ਸੀਗਾ, ਤਾਂ ਕਰਕੇ ਫਿਰ ਮੈਨੂੰ ਇੱਦਾਂ ਹੋ ਗਿਆ ਵੀ ਅੱਜ ਧੋ ਦਿੰਦੇ ਹਾਂ, ਅਤੇ ਵੀ ਖੁੱਲ੍ਹੇ ਪਾਣੀ 'ਚ ਹੈ ਨਾ ਸਮਾਰ ਕੇ ਧੋਤਾ ਜਾਂਦਾ ਹੈ, ਸਾਰੀ ਸਰਫ ਵਗੈਰਾ ਨਿਕਲ ਜਾਂਦੀ ਹੈ। ਅਤੇ ਨਾਲ ਦੀ ਨਾਲ ਬਾਅਦ 'ਚ ਫਿਰ ਭੂਰਾ ਧੋਣ ਤੋਂ ਬਾਅਦ ਮੈਂ ਨਾ ਜਿਹੜੇ ਫਿਰ ਡੇਲੀ ਰੂਟੀਨ ਵਾਲੇ ਕੱਪੜੇ ਸੀਗੇ, ਉਹ ਵੀ ਲੱਗੀ ਹੋਈ ਸੀਗੀ ਧੋਣ, ਅਤੇ ਉਹ ਵੀ ਫਿਰ ਮੈਂ ਮੋਟਰ 'ਤੇ ਘਚੱਲ ਲਿਆਂਦੇ ਸੀਗੇ ਵੀ ਚੱਲ ਜਾਨੂੰ ਭੂਰਾ ਨੁੱਚੜਦਾ ਜਾਨੂੰ ਇਹ ਇਹ ਨੁੱਚੜ ਜਾਣਗੇ ਅਤੇ ਫਿਰ ਇਹਨਾਂ ਨੂੰ ਸਾਈਡ 'ਤੇ ਕਰ ਦਾਂਗੇ ਅਤੇ ਭੂਰਾ ਇਸੇ ਤਾਰ 'ਤੇ ਸੁੱਕਣਾ ਪਾ ਦਾਂਗੇ ਆਪਾਂ। ਹੁਣ ਨਾ ਮੈਂ ਘਚੱਲ ਕੇ ਭੂਰਾ ਸਿਰਫ ਕੁਰਸੀ ਦੇ ਉੱਤੇ ਰੱਖਤਾ। ਕੁਰਸੀ ਦੇ ਉੱਤੇ ਨਾ ਫਿਰ ਪਾਣੀ ਨੁੱਚੜ ਜੂਗਾ, ਫਿਰ ਚੱਕਣ ਦੇ ਵਿੱਚ ਨਾਲੇ ਆਸਾਨੀ ਹੋ ਜੂਗੀ ਆਪਾਂ ਨੂੰ ਅਤੇ ਹਲਕਾ ਹੋ ਜੂਗਾ, ਮਤਲਬ ਸਾਰਾ ਪਾਣੀ ਨੁੱਚੜ ਕੇ ਭੂਰੇ ਦਾ। ਫਿਰ ਚੱਕ ਕੇ ਲਿਆ ਕੇ ਨਾ ਕੁਰਸੀ ਆਪਾਂ ਇੱਥੇ ਰੱਖ ਲਾਂਗੇ ਅਤੇ ਫਿਰ ਤਾਰ 'ਤੇ ਸੁੱਟ ਦਾਂਗੇ ਆਪਾਂ ਭੂਰੇ ਨੂੰ। ਧੁੱਪਾਂ ਵਧੀਆ ਸੀਗੀ, ਛੇਤੀ ਸੁੱਕ ਜਾਣਾ, ਬਾਹਲਾ ਟਾਈਮ ਨਹੀਂ ਲੱਗਣਾ ਹੈਗਾ ਭੂਰੇ ਨੂੰ। ਫਿਰ ਗਾਹਾਂ ਅੱਗੇ ਅੱਗੇ ਤਾਂ ਧੁੰਦਾਂ ਪੈਣ ਲੱਗ ਜਾਣੀਆਂ ਨੇ। ਅਤੇ ਇਹ ਭੂਰਾ ਨਾ ਸਹਿਜਪ੍ਰੀਤ ਲੈਂਦਾ ਹੁੰਦਾ ਸੀਗਾ, ਅਤੇ ਵੈਸੇ ਤਾਂ ਹੁਣੇ ਕੱਢਿਆ ਸੀਗਾ, ਹਾਲੇ ਧੋਣ ਦੀ ਕੋਈ ਜ਼ਰੂਰਤ ਨਹੀਂ ਸੀਗੀ, ਫਿਰ ਵੀ ਸਹਿਜ ਨੇ ਧਵਾ ਲਿਆ। ਕਹਿੰਦਾ ਇਹਨੇ ਨਾ ਜਾਣਾ ਫਿਰ ਉੱਥੇ, ਜਿਵੇਂ ਕਿ ਹੁਣ ਆਪਣੇ ਪੋਹ ਦੇ ਦਿਨ ਚੱਲਣੇ ਨੇ ਨਾ ਗੁਰੂ ਜੀ ਦੇ, ਅਤੇ ਲੰਗਰ ਲੱਗਣਗੇ ਫਤਿਹਗੜ੍ਹ ਸਾਹਿਬ, ਫਿਰ ਲੰਗਰ 'ਤੇ ਜਾਂਦੇ ਹੁੰਦੇ ਨੇ ਉੱਥੇ। ਕਹਿੰਦਾ ਨਾ ਮੈਂ ਨਾਲ ਲੈ ਕੇ ਜਾਣਾ ਭੂਰਾ, ਤਾਂ ਕਰਕੇ ਇਹਨੇ ਧਵਾਇਆ ਏ।
ਇੱਧਰ ਅੱਜ ਆਪਾਂ ਡੰਗਰ ਵੀ ਸਾਰੇ ਨਲਾ ਤੇ, ਮੋਟਰ ਚੱਲਦੀ ਸੀਗੀ ਤੇ ਨਲਾ ਤੇ, ਕਾਫੀ ਦਿਨਾਂ ਬਾਅਦ ਨਲਾਏ ਨੇ। ਪਾਣੀ ਨਿੱਘਾ ਸੀਗਾ, ਨਾਲ ਇੱਦਾਂ ਸੀਗਾ ਖੁੱਲ੍ਹਾ ਪਾਣੀ ਅੱਜ ਚਲੇ ਜਾਊਗਾ ਖੇਤ ਦੇ ਵਿੱਚ ਹੈ ਨਾ, ਫਿਰ ਅੱਜ ਨਲਾ ਤੇ ਆਪਾਂ ਨੇ ਇਹ। ਤੇ ਇੱਧਰ ਬੱਕਰੀਆਂ ਆਪਣੇ ਪੱਠੇ ਖਾ ਰਹੀਆਂ ਨੇ ਤੇ ਆਪਣੀ ਖੁਸ਼ੀ ਬੈਠੀ ਉੱਧਰ ਧੁੱਪਾਂ ਆਰਾਮ ਕਰ ਰਹੀ ਹੈ। ਉਹ ਨਹੀਂ ਨਲਾਈ ਹੈਗੀ, ਕਿਤੇ ਠੰਡੇ ਨਾ ਮੰਨ ਜਾਵੇ ਨਾ, ਛੋਟੀ ਆ ਹਲੇ। ਬਾਕੀ ਸਾਰੇ ਨਲਾਤੇ, ਕੱਪੜੇ ਪਾ ਤੇ ਸੁੱਕਣੇ, ਹਾਲੇ ਹੋਰ ਲੈ ਕੇ ਆਉਂਗੀ, ਥੋੜ੍ਹੇ ਜਿਹੇ ਰਹਿੰਦੇ ਨੇ ਹਾਲੇ ਹੋਰ ਧੋਣ ਤੋਂ, ਲੈ ਕੇ ਆਵਾਂਗੀ।
ਹਾਂਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਅਤੇ ਭੂਰਾ ਆਪਣਾ ਨੁੱਚੜ ਗਿਆ ਸੀਗਾ ਅਤੇ ਇੱਥੇ ਨਹੀਂ ਇਕੱਠਾ ਕਰਦੇ ਹੈਗੇ ਇਹਨੂੰ ਵੀ। ਰਾਤ ਨੂੰ ਨਾ ਮੈਂ ਲਾਹ ਕੇ ਨਾ ਕੁਰਸੀ ਦੇ ਉੱਤੇ ਰੱਖ ਦੂੰਗੀ ਅਤੇ ਸਵੇਰੇ ਸੁੱਕਣੇ ਪਾਵਾਂਗੇ, ਕਿਉਂਕਿ ਜੀ ਆਪਣੇ ਨੇੜੇ ਫੈਕਟਰੀਆਂ ਨੇ ਅਤੇ ਫੈਕਟਰੀਆਂ ਦੀ ਕਾਲਸ ਇੰਨੀ ਜ਼ਿਆਦਾ ਆਉਂਦੀ ਹੈ, ਫਿਰ ਰਾਤ ਨੂੰ ਨਾ ਕੱਪੜਿਆਂ 'ਤੇ ਪੈ ਜਾਂਦੀ, ਜੇ ਕੱਪੜੇ ਬਾਹਰ ਛੱਡਦੇ ਅਤੇ ਕਾਲੇ ਹੋ ਜਾਂਦੇ ਨੇ। ਤਾਂ ਕਰਕੇ ਫਿਰ ਆਪਾਂ ਲਾਹ ਕੇ ਇਹਨੂੰ ਅੰਦਰੇ ਰੱਖਾਂਗੇ। ਕੱਲ੍ਹ ਕੱਲ੍ਹ ਨੂੰ ਸੁੱਕਣੇ ਦੁਬਾਰਾ ਪਾ ਦਾਂਗੇ ਅਤੇ ਸੁੱਕ ਜੂਗਾ। ਬਾਕੀ ਜੀ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।